ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। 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 ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨ ਸੂਝ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਭ੍ਰਮ ਚੁਕਈ, ਕਰੋ ਕਿਰਪਾ ਭ੍ਰਮ ਚੁਕਈ, ਮੈਂ ਸੁਮਤ ਦੇਹੋ ਸਮਝਾਏ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਜੋਗੀ ਸਰ ਪਾਵੈ ਨਹੀਂ, ਤਉ ਗੁਣ ਕਥਨ ਅਪਾਰ। ਜੋਗੀ ਸਰ ਪਾਵੈ ਨਹੀਂ, ਤਉ ਗੁਣ ਕਥਨ ਅਪਾਰ। ਪ੍ਰੇਮ ਭਗਤ ਕੇ ਕਾਰਣੇ, ਪ੍ਰੇਮ ਭਗਤ ਕੇ ਕਾਰਣੇ, ਕਹੋ ਰਵਿਦਾਸ ਚਮਾਰ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਤੇਰੇ ਦਰਸ਼ਨ ਵਿਟੋਂ ਖੰਨੀਏ ਵੰਜਾਂ, ਤੇਰੇ ਨਾਮ ਵਿਟੋਂ ਕੁਰਬਾਨੋ। ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਝ ਬਿਨ ਕੇਹਾ ਮੇਰਾ ਮਾਣੋ। ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ
ਦਿਖਾਏ ਜੀ।
ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜੋ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲਗੋ ਹਰ ਤੀਰ।
ਹਮਰੀ ਵੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਦਿਖਾਏ ਜੀ।
ਬੋਲੇ ਸੋ ਨਿਹਾਲ।
ਸੋ
ਸਤਿ ਸ੍ਰੀ ਅਕਾਲ।
ਇੰਨੀ ਕੁ ਸੇਵਾ ਦਾਸਰੇ ਵੱਲੋਂ ਪ੍ਰਵਾਨ ਕਰ ਲੈਣੀ। ਤਿੰਨ ਪਾਵਨ ਸ਼ਬਦ ਜਿਨ੍ਹਾਂ ਦਾ ਆਪਾਂ ਰਲ ਮਿਲ ਕੇ ਗਾਇਨ ਕੀਤਾ ਹੈ, ਪਰਮ ਮਿਲਬੇ ਕੋ ਪ੍ਰੀਤ ਮਨ ਲਾਗੀ। ਦੂਜਾ ਪਾਵਨ ਸ਼ਬਦ ਨਾਮ ਦੀ ਦਾਤ ਮੰਗਦੇ ਹੋਏ, ਮਿਲ ਮੇਰੇ ਪ੍ਰੀਤਮਾ ਆਪਣਾ, ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇ। ਤੀਜਾ ਪਾਵਨ ਸ਼ਬਦ ਦਰਸ਼ਨ ਪਿਆਸ। ਇਹ ਜਿੰਨੇ ਵੀ ਦਾਤਾਂ ਆਪਾਂ ਸਾਹਿਬ ਜੀ ਦੇ ਚਰਨਾਂ ਵਿੱਚ ਮੰਗੀਆਂ ਨੇ ਨਾ, ਤੇ ਦਾਤਾਂ ਮੰਗਣ ਨਾਲ ਦੁਨੀਆ ਵੀ ਧਨ ਪਦਾਰਥ ਸਾਰਾ ਆਪੇ ਆ ਜਾਂਦਾ, ਉਹ ਮੰਗਣ ਦੀ ਲੋੜ ਨਹੀਂ ਫਿਰ। ਕੇਵਲ ਇੱਕ ਸਾਹਿਬ ਨੂੰ ਮੰਗ ਲਓ, ਦਰਸ਼ਨ ਮੰਗ ਲਓ, ਨਾਮ ਮੰਗ ਲਓ, ਉਹਦੀ ਪਿਆਸ ਮੰਗ ਲਓ। ਜਦੋਂ ਪ੍ਰਮਾਤਮਾ ਤੁਹਾਡਾ ਹੋ ਗਿਆ ਤੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਫਰੀਦਾ ਜੇ ਤੂੰ ਆਪਣਾ ਆਪ ਖਤਮ ਕਰ ਦੇਗਾ, ਤੂੰ ਆਪ ਚੱਲ ਕੇ ਗੁਰੂ ਚਰਨਾਂ ਵਿੱਚ ਢਹਿ ਜਾਏਗਾ ਤੇ ਸਾਰੀ ਸ੍ਰਿਸ਼ਟੀ ਜਿਹੜੇ ਤੇਰੇ ਚਰਨਾਂ ਤੇ ਢਹਿ ਜਾਏਗੀ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਲੋੜ ਹੈ ਉਸ ਦੇ ਹੋ ਜਾਣ ਦੀ। ਆਓ, ਬਹੁਤ ਹੀ ਸੁਹਾਵਣਾ ਸਮਾਂ ਅੱਗੇ ਆਉਣ ਵਾਲਾ ਹੈ। ਸਾਹਿਬ ਜੀ ਦੇ ਦਰੋਂ ਘਰੋਂ ਘਰੋਂ ਸਾਏ ਹੋਏ ਸਤਿਕਾਰਯੋਗ ਸੰਤ ਅਨੂਪ ਸਿੰਘ ਜੀ, ਜਿਨ੍ਹਾਂ ਦਾ ਕੁਝ ਕਹਿਣਾ ਬਣਦਾ ਨਹੀਂ, ਰਸਨਾ ਛੋਟੀ ਹੈ, ਉਹਨਾਂ ਦੇ ਗੁਣ ਬੜੇ ਵੱਡੇ ਨੇ, ਉਹਨਾਂ ਦੀ ਹੈਸੀਅਤ ਬੜੀ ਵੱਡੀ ਹੈ। ਸੋ ਆਪ ਜੀ ਦੇ ਸਾਹਮਣੇ ਸਮੇਂ ਮੁਤਾਬਕ ਚੱਲ ਰਹੇ ਪ੍ਰੋਗਰਾਮ ਸੰਬੰਧੀ ਗੁਰਬਾਣੀ ਦੀਆਂ ਕੁਝ ਵਿਚਾਰਾਂ, ਕੁਝ ਸ਼ਬਦ ਆਪ ਜੀ ਨਾਲ ਸਾਂਝੇ ਕਰਨਗੇ। ਸੋ ਇਤਨੀ ਕੁ ਸੇਵਾ ਦਾਸਾਂ ਵੱਲੋਂ ਪ੍ਰਵਾਨ ਕਰਨੀ। ਸਮੂਹ ਪਰਿਵਾਰ ਦਾ ਧੰਨਵਾਦ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਗੁਰੂ ਚਰਨਾਂ ਵਿੱਚ ਬੈਠ ਕੇ ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਆਓ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਗੁਰਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਵਾ ਰਹੇ ਸਨ।